ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਪਹਿਲਾ ਨੰਬਰ ਜਿਹੜੀ ਐਚ ਐਫ ਦੀ ਬੱਚੀ ਦੇਖਦੇ ਆ, ਕਿਹੜਾ ਸੂਆ ਜੀ ਇਹ?
ਇਹ ਵੀਰੇ ਪਲੂਣ ਸੂੰਦੀ ਹੈ ਜੀ ਬੱਚੀ, ਦੰਦੋਂ ਚਾਰ ਦੰਦਾ ਵੀਰੇ।
ਦੰਦੋ ਕਿਵੇਂ ਜੀ? ਦੰਦੋ ਚੌਗੀ। ਪਤਾ ਕਿਹੜੇ ਸੀਮਨ ਦੀ ਆਪਾਂ?
ਇਹ ਹਾਂ ਜੀ, ਇਹ ਆਪ ਬਹੁਤ ਚੰਗੇ ਸੀਮਨ ਦੇ ਅੱਗੇ ਇਹਦੇ ਸੀਮੈਕ ਦੇ ਕੇਨ ਦਾ ਸੀਮਨ ਲੱਗਿਆ ਹੋਇਆ ਜੀ, ਸੀਮੈਕ ਦੇ ਕੇਨ ਦਾ ਜੀ।
ਸੀਐਮ ਦੇ ਸੀ ਮੈਕ ਦੇ ਕੇਨ ਦਾ।
ਹਾਂ ਜੀ ਹਾਂ, ਇਹ ਹੈ ਫਾਰਮ ਦੇ ਤੀਜੀ ਚੌਥੀ ਜਨਰੇਸ਼ਨ ਦੀ ਬੱਚੀ ਹੈ ਜੀ।
ਠੀਕ ਹੈ। ਦਿਨ ਕਿਆ ਕੱਢਦੀ ਪਈ ਆ ਸੂਣ ਚ?
ਦਿਨ ਹਜੇ ਪੰਜ ਚਾਰ ਦਿਨ ਲੈ ਜੂ।
ਇਹਦਾ ਬਾਡੀ weight ਦੇਖ ਕੇ ਜਿਹੜੇ ਹਿਸਾਬ ਨਾਲ ਤੁਸੀਂ ਫਾਰਮ ਚੋਂ ਲੈ ਖਰੀਦ ਕੀਤੀ ਇਹਦੀ, ਕਿੰਨਾ ਅੰਦਾਜ਼ਾ ਆਪਾਂ ਦੁੱਧ ਪਾ ਸਕਦੇ ਇਹਦੇ?
ਹਾਂਜੀ ਵੀਰੇ, ਜਿਹੜੀਆਂ ਉਹਨਾਂ ਦੀਆਂ ਪਹਿਲਾਂ ਬੱਚੀਆਂ ਨੇ ਉਹ ਚਾਲੀ ਚਾਲੀ ਕਿਲੋ ਦੁੱਧ ਦੇ ਰਹੀਆਂ ਜੀ, ਜਿਹੜੀਆਂ ਇਹਦੇ ਨਾਲ ਦੀਆਂ ਬੱਚੀਆਂ।
ਹੁਣ ਮੌਸਮ ਮੰਨ ਕੇ ਚਲੋ ਟੈਂਪਰੇਚਰ ਅਠੱਤੀ ਚਾਲੀ ਦੇ ਖੇਡਣਾ, ਉਸ ਹਿਸਾਬ ਨਾਲ ਕਿੰਨਾ ਗੈਸ ਕਰੇ ਬੰਦਾ?
ਹਾਂਜੀ ਹਾਂ, ਪੈਂਤੀ ਕਿਲੋ ਦੁੱਧ ਮੰਨ ਕੇ ਬੰਦਾ ਲੈ ਲਈ ਜੀ।
ਪੈਂਤੀ ਕਿਲੋ ਮੰਨ ਕੇ ਦੁੱਧ ਲੈ ਲੇ।
ਹਾਂਜੀ,
ਤੋਰੀ ਬਾਹਰ ਨੂੰ ਇਹਨੂੰ। ਤੇ ਦਿਨ ਹਫਤਾ ਕੱਢਦੀ ਆ ਜੇ,
ਬਾ ਹਫਤਾ ਵੀ ਲੈ ਜਾ ਸਕਦੀ ਹੈ ਜੀ, ਪਹਿਲਾਂ ਵੀ ਸੂ ਸਕਦੀ ਹੈ।
ਰੇਟ ਇਹਦਾ ਵਾਜਬ ਹੋਊ?
ਰੇਟ ਵਾਜਬ ਹੋਊ ਜੀ, ਜਿਹੀ ਜਿਹੀ ਚੀਜ਼ ਆ ਉਹੋ ਜਿਹਾ ਭਰਾਈ ਲੈਣਾ ਚਾਹੀਦਾ ਨੇ।
ਸੁਬਰੋ ਰੇਟ ਬਿਲਕੁਲ ਵਾਜਬ ਹੋਊਗਾ। ਪਹਿਲਾ ਸੂਆ ਪਲੂਣ ਸੁੰਦੀ ਪਿਆ, ਮੂੰਹੋਂ ਚੌਗੀ ਆ ਤੇ ਲੇਵਾ ਦੇਖੋ ਕਿਆ ਬਾਤਾਂ, ਚੌੜੀ ਚੂੜੀ ਰਾਜੀ ਆ ਦੇ ਬਹੁਤ ਆ, ਪੂਰੀ ਜਿੰਦ ਜਾਨ ਵਾਲੀ ਐ ਜਮਾ ਚਮਕਦੀ ਪਈ ਆ।
ਕੰਪੈਕਟ ਆਰਡਰ ਰੱਖਣਾ ਵੀਰੇ, ਚਾਹੇ ਦਸ ਹੋਏ ਸਵਾਲੇ ਬੰਦਾ ਇਹਨੂੰ।
ਠੀਕ ਹੈ। ਸੋ ਮੇਨ ਗੱਲ
ਬੱਚੇ ਲੈਣੇ ਆ ਜਿਹੇ ਜਿਹੇ ਮਰਜ਼ੀ ਲੈ ਲਏ ਤੂੰ,
ਠੀਕ ਹੈ, ਚਾਹੇ ਜਰਸੀ ਲਈ ਚੱਲੇ, ਐਚ ਐਫ ਲਈ, ਜਿਹੜਾ ਮਰਜ਼ੀ ਹਨਾ।
ਕਿਵੇਂ ਮਰਜ਼ੀ ਲਈ, ਜਿਹੇ ਜਿਹਾ ਮਰਜ਼ੀ ਲੈ ਲੈ।
ਸੋ ਜਿਵੇਂ ਕਹਿੰਦੇ ਨੇ ਵੀ ਟਾਕਰ ਜ਼ਮੀਨ ਸਵਰਸੀਬਲ ਮੋਟਰਾਂ ਤੇ ਜਵਾਕ ਲਾਇਕ ਚਾਹੀਦਾ, ਜਿਹੀ ਮਰਜ਼ੀ ਫਸਲ ਬੀਜੀ, ਉਹ ਗੱਲ ਵੱਛੀ ਦੇ ਵਿੱਚ ਆ, ਜਿਹੋ ਜਿਹੀ ਮਰਜ਼ੀ ਆਪਾਂ ਬਰੀਡ ਤਿਆਰ ਕਰ ਸਕਦੇ ਆ।
ਫੇਸ ਫੂਸ ਦੇਖੀ ਬਈ, ਬਹੁਤ ਚਮਕ ਤਮਕ ਆ ਜੀ ਬੱਚੀ ਦੇ ਵਿੱਚ,
ਪੈਂਤੀ ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ।
ਬੜੇ ਆਰਾਮਦਾਰੀ ਦੇ ਨਾਲ ਪੈਂਤੀ ਕਿਲੋ ਬੱਚੀ ਤੋਂ।
ਮਾੜਾ ਨਾਲ ਖੜੀ ਬਰੋਬਰ ਇਹਦੇ। ਸੋ ਵੀਰੋ ਕੱਦ ਦੇਖੋ ਜਮਾ, ਬੱਚੀ ਦਾ ਕੱਦ ਵਗੈਰਾ ਪੂਰਾ ਫੁੱਲ ਆ, ਸਾਫ ਸੁਥਰੀ, ਜਿੰਦ ਜਾਨ ਤੇ ਬਾਕੀ ਪਲੀ ਪੁਲੀ ਬਹੁਤ ਜ਼ਿਆਦਾ ਹਨਾ,
ਨਿਰੇ ਸੀ ਆਰ ਚਲੇਟਡ ਦੀ ਪਲੀ ਹੋਈ ਹੈ ਜੀ।
ਜਾਇਜ਼ ਗੱਲ ਆ ਜਮਾ। ਸੋ ਦੇਖੋ ਖੁੰਡ 'ਚ ਮੂੰਹ ਮਾਰਦੀ ਆ ਤੇ ਬਾਕੀ ਲੇਵਾ ਲੂਵਾ ਦੇਖੋ ਥੱਲੇ ਹਨਾ।
ਥਣ ਥਣ ਦੇਖੋ ਵੀਰੇ, ਚਾਹੇ ਮਸ਼ੀਨ ਤੇ ਲਾ ਲੇ ਬੰਦਾ, ਚਾਹੇ ਹੱਥੀ ਚੋਲੇ।
ਠੀਕ ਹੈ। ਤੇ ਚੀਪਾ ਚੂਪਾ ਓਕੇ ਜਮਾ, ਚਾਹੇ ਕਿ ਆਨਲਾਈਨ ਮੰਗਾ ਲੇ, ਕੋਈ ਲਾਂਭਾ ਤਾਂ ਨਹੀਂ ਆਊਗਾ।
ਮੈਂ ਕਿਹਾ ਇੱਕ ਸੌ ਦਸ ਪਰਸੈਂਟ ਆ ਵੀਰੇ, ਕੋਈ ਵਹਿਮ ਹੀ ਨਹੀਂ ਬਈ ਯਾਰ।
ਠੀਕ ਹੈ, ਲੈ ਚੱਲੋ ਇਹਨੂੰ ਜੀ। ਸੋ ਵੀਰੋ ਲੇਵਾ ਦੇਖੋ ਇੱਕ ਵਾਰ ਆਪਾਂ ਨੇੜ ਤੋਂ ਲੇਵਾ ਫੇਰ ਦਿਖਾ ਦਿੰਦੇ ਹਾਂ। ਫੁੱਟ ਫੁੱਟ ਦੀ ਵਿੱਥੀ ਦਾ ਥਾਣਾ ਤੇ ਬਾਕੀ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਹਨਾ।
ਮੈਂ ਕਿਹਾ ਵੀਰੇ ਲੇਵਾ ਦੇਖ ਕਿੱਥੋਂ ਸਟਾਰਟ ਕਰਿਆ ਬੱਚੀ ਨੇ।
ਹਲਦਾ ਸਿਰ ਚ ਪੂਣੀ ਕੱਤੀ ਆ ਹਨਾ।
ਹਾਂ ਜੀ ਹਾਂ ਹਾਂ
ਅੱਗੇ ਦੋ ਨੰਬਰ ਆਪਾਂ ਜਰਸੀ ਦੇਖੀਏ ਨਾ ਜਾਨਵਰ ਜਿਹੜਾ
ਵੀਰੇ, ਬੱਚੀ ਦੂਸਰਾ ਸੂਆ ਸੂ ਰਹੀ ਹੈ ਜੀ, ਇਹਦਾ ਹਜੇ ਦਸ ਦਿਨ ਪਏ।
ਕਿੰਨੇ ਦਿਨ ਲੈਂਦੀ ਹੈ ਜੀ? ਦਸ ਦਿਨ ਸੂਣ ਚ ਬਾਕੀ, ਕੱਚੀ ਬਹੁਤ ਆ ਹਨਾ,
ਹਾਂ ਜੀ, ਦਸ ਦਿਨ ਪਏ ਜੀ। ਦੁੱਧ ਇਹਦਾ ਤੇਈ ਕਿਲੋ ਦਿੱਤਾ ਹੋਇਆ ਜੀ ਪਲੂਣ ਦਾ।
ਤੇਈ ਕਿਲੋ।
ਹਾਂ
ਇਹ ਕੀ ਅੰਦਾਜ਼ਾ ਲਾ ਕੇ ਚੱਲੀਏ ਆਪਾਂ।
ਵੀਰੇ, ਬਾਈ ਤੀਹ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ, ਬਹੁਤ ਵਧੀਆ ਤਰੀਕੇ ਨਾਲ।
ਤੇ ਮਿਲਕ ਵੇਨ ਵਗੈਰਾ ਬਹੁਤ ਚੰਗੀ ਹੈ ਹਨਾ।
ਹਾਂ, ਫੇਸ ਫੂਸ ਤੋਂ ਤਾਂ ਪਲੂਣ ਹੀ ਲੱਗਦੀ ਆ,
ਸੋ ਮਿਲਕ ਵੇਨ ਵਗੈਰਾ ਦੇਖੋ ਕਿਆ ਬਾਤਾਂ ਤੇ ਸਾਫ ਸੁਥਰੀ ਜਮਾ ਰਾਜੀ,
ਗਲਾਸ 'ਚ ਪਾਣੀ ਪੀਣ ਵਾਲਾ ਕੰਮ ਹੀ ਆ ਫੇਸ ਤੋਂ ਤਾਂ, ਬਿਲਕੁਲ ਜਾਇਜ਼ ਹੋ।
ਭਾਵ ਯਾਰ ਵਾਜਬ ਹੋਊਗਾ। ਇੱਕ ਹਫਤਾ ਸੂਣ ਚ ਬਾਕੀ, ਤੋਰੀ ਬਾਹਰ ਨੂੰ।
ਇੱਕ ਹਫਤਾ ਜੀ।
ਸੋ ਵੀਰੋ ਕੱਦ ਤੇ ਵੇਲ ਵੱਛੀ ਦੀ ਬਹੁਤ ਜ਼ਿਆਦਾ ਜਮਾ, ਕਿਆ ਬਾਤਾਂ, ਲੰਬੀ ਲੱਜੀ ਫੁੱਲ ਆ।
ਕੱਲੇ ਥਣ ਦੇਖਣੇ ਆ ਕੇ ਛੋਟੀ ਵਾਲੇ ਪਾਸੋਂ ਕਈ ਵਾਰ ਵੀਰ ਜਾ ਕੇ ਕਹਿੰਦਾ ਵੀਡੀਓ ਪਾਈ ਆ ਵੀ ਛੋਟੀ ਨਿਕਲ ਗਈ, ਉਸ ਗੱਲੋਂ ਤਾਂ ਬੇਫਿਕਰ ਹੋ ਜਾਓ। ਬੈੜ ਵੱਡੀ ਆ, ਜਿੰਦ ਜਾਨ ਬਹੁਤ ਆ, ਪਲੱਸ ਬਿਊਟੀ ਬਹੁਤ ਆ। ਤੇ ਬਾਕੀ ਹਵਾਨੇ ਤੇ ਮਿਲਕ ਵੇਨਸ ਵਗੈਰਾ ਦੇਖ ਸਕਦੇ ਹੋ, ਸਾਫ ਸੁਥਰੀ ਜਮਾ ਧੁੱਪੇ ਚਮਕਦੀ ਆ। ਮੜੀ ਲਾਲਾ ਖੋਲਣੀ ਤੇ ਰੋਕ ਲੈ ਇੱਥੇ। ਸੋ ਬਾਕੀ ਚਾਰੂ ਵਗੈਰਾ ਪੂਰੇ ਫੁੱਲ ਆ ਹਨਾ।
ਹਾਂਜੀ ਹਾਂ,
ਉਹ ਹਵਾਨੇ ਤੇ ਨਾੜਾ ਵਗੈਰਾ ਦੇਖੋ ਤੇ ਮੁੱਠੀ ਵਾਲਾ ਥਣ,
ਮੁੱਠੀ ਵਾਲਾ ਥਣ ਲੱਗਿਆ ਵੀਰੇ, ਫੇਸ ਦਿਖਾ ਦੇ ਤੂੰ ਬੰਨ ਮਾੜਾ ਜਿਹਾ।
ਰੇਟ ਜਮਾ ਵਾਜਬ ਹੋਊਗਾ।
ਬਿਲਕੁਲ ਸਰ।
ਸੋ ਇਹਨੂੰ ਕਹਿੰਦਾ ਜਿਵੇਂ ਕੌਲੀ 'ਚ ਪਾਣੀ ਪੈਂਦਾ ਹਨਾ,
ਹਾਂ, ਇਹਨੂੰ ਕਹਿੰਦੇ ਜਰਸੀ ਦਾ ਫੇਸ ਲੱਗਿਆ ਇਸ ਨੂੰ।
ਜਾਇਜ਼ ਗੱਲ ਆ ਜਮਾ। ਲੈ ਚਲੋ ਬੰਨ ਦਿਓ ਜੀ। ਸੋ ਦੂਜੇ ਨੰਬਰ ਆ ਪਸ਼ੂ ਨੂੰ ਦਿਖਾਤੀ ਜਰਸੀ ਗੱਭਣ, ਦੋ ਪਸ਼ੂ ਦਿਖਾਤੇ, ਇੱਕ ਜਰਸੀ ਗੱਭਣ ਤੇ ਇੱਕ hf ਗੱਭਣ ਵੱਛੀ ਦਿਖਾਤੀ ਆਪਾਂ। ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ ਵੀਰ ਦਾ ਮੋਬਾਈਲ ਨੰਬਰ ਹੈ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਉਹ ਤੁਹਾਨੂੰ ਦਿਖਾਉਣੀ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।